ਹੋ aakhan billiyan ਸਦਾ ਹੀ ਰਹਿਣ ਗਿੱਲੀਆਂ ਵੇ ਚੰਨਾ ਤੇਰੀ ਹੂਰ ਦੀਆਂ। aakhan billiyan ਸਦਾ ਹੀ ਰਹਿਣ ਗਿੱਲੀਆਂ ਵੇ ਚੰਨਾ ਤੇਰੀ ਹੂਰ ਦੀਆਂ। ਛੇਤੀ ਛੇਤੀ ਆ ਜਾਵੇ ਤੂੰ ਸੋਹਣਿਆ, ਛੇਤੀ ਛੇਤੀ ਆ ਜਾ ਮੇਰੇ ਹਾਣੀਆਂ ਵੇ ਸੁਣ ਮਜਬੂਰ ਦੀਆਂ। aakhan billiyan ਸਦਾ ਹੀ ਰਹਿਣ ਗਿੱਲੀਆਂ ਵੇ ਚੰਨਾ ਤੇਰੀ ਹੂਰ ਦੀਆਂ। aakhan billiyan ਸਦਾ ਹੀ ਰਹਿਣ ਗਿੱਲੀਆਂ ਵੇ ਚੰਨਾ ਤੇਰੀ ਹੂਰ ਦੀਆਂ। ਲੱਗੇ ਨਾ ਪਿਆਸ ਮੈਨੂੰ ਲੱਗਦੀ ਨਾ ਭੁੱਖ ਵੇ, ਸਾਡੀਆਂ ਮੁਹੱਬਤਾਂ 'ਚ ਹੋਰ ਕਿੰਨੇ ਦੁੱਖ ਵੇ। ਹਾਏ ਲੱਗੇ ਨਾ ਪਿਆਸ ਮੈਨੂੰ ਲੱਗਦੀ ਨਾ ਭੁੱਖ ਵੇ, ਸਾਡੀਆਂ ਮੁਹੱਬਤਾਂ 'ਚ ਹੋਰ ਕਿੰਨੇ ਦੁੱਖ ਵੇ। ਤੀਰ ਲੱਗਦੇ ਆ ਮਿਹਣੇ ਇਸ ਜੱਗ ਦੇ ਵੇ ਸੁਣ ਸੁਣ ਝੂਰ ਦੀਆਂ। ਛੇਤੀ ਛੇਤੀ ਆ ਜਾ ਮੇਰੇ ਹਾਣੀਆਂ, ਛੇਤੀ ਛੇਤੀ ਆ ਜਾ ਮੇਰੇ ਸੋਹਣਿਆ ਵੇ ਸੁਣ ਮਜਬੂਰ ਦੀਆਂ। aakhan billiyan ਸਦਾ ਹੀ ਰਹਿਣ ਗਿੱਲੀਆਂ ਵੇ ਚੰਨਾ ਤੇਰੀ ਹੂਰ ਦੀਆਂ। aakhan billiyan ਸਦਾ ਹੀ ਰਹਿਣ ਗਿੱਲੀਆਂ ਵੇ ਚੰਨਾ ਤੇਰੀ ਹੂਰ ਦੀਆਂ। ਚੰਦਰੀ ਕੋਇਲ ਜਦੋਂ ਬਾਗਾਂ ਵਿੱਚ ਬੋਲਦੀ, ਸਾਡੀਆਂ ਜੁਦਾਈਆਂ ਵਿੱਚ ਹੋਰ ਵਿਸ ਘੋਲਦੀ। ਹਾਏ ਚੰਦਰੀ ਕੋਇਲ ਜਦੋਂ ਬਾਗਾਂ ਵਿੱਚ ਬੋਲਦੀ, ਸਾਡੀਆਂ ਜੁਦਾਈਆਂ ਵਿੱਚ ਹੋਰ ਵਿਸ ਘੋਲਦੀ। ਡੰਗ ਮਾਰੇ ਖੁਸ਼ਬੂਹਾਂ ਸੱਪ ਬਣ ਕੇ ਵੇ ਅੰਬੀਆਂ ਦੇ ਬੂਰ ਦੀਆਂ। ਹੋ ਡੰਗ ਮਾਰੇ ਖੁਸ਼ਬੂਹਾਂ ਸੱਪ ਬਣ ਕੇ ਵੇ ਅੰਬੀਆਂ ਦੇ ਬੂਰ ਦੀਆਂ। ਛੇਤੀ ਛੇਤੀ ਆ ਜਾ ਮੇਰੇ ਸੋਹਣਿਆ, ਛੇਤੀ ਛੇਤੀ ਆ ਜਾ ਮੇਰੇ ਹਾਣੀਆਂ ਵੇ ਸੁਣ ਮਜਬੂਰ ਦੀਆਂ। ਹੋ aakhan billiyan ਸਦਾ ਹੀ ਰਹਿਣ ਗਿੱਲੀਆਂ ਵੇ ਚੰਨਾ ਤੇਰੀ ਹੂਰ ਦੀਆਂ। aakhan billiyan ਸਦਾ ਹੀ ਰਹਿਣ ਗਿੱਲੀਆਂ ਵੇ ਚੰਨਾ ਤੇਰੀ ਹੂਰ ਦੀਆਂ। aakhan billiyan ਸਦਾ ਹੀ ਰਹਿਣ ਗਿੱਲੀਆਂ ਵੇ ਚੰਨਾ ਤੇਰੀ ਹੂਰ ਦੀਆਂ।